ਆਏ।
ਆ ਮੇਰੇ ਲੱਤ 'ਚ ਦਰਦ ਹੋਈ ਜਾਂਦਾ, ਦਵਾਈ ਲਿਆ ਦਿੰਦਾ।
ਕਿੰਨਾ ਕੁ ਦਰਦ ਹੋਈ ਜਾਂਦਾ? ਮੈਂ ਮੰਗਾ ਦੇਣਾ ਵਿਹੜੇ 'ਚੋਂ ਕਿਸੇ ਜਵਾਕ ਤੋਂ ਦਵਾਈ ਮੰਗਾ ਦੇਣਾ ਤੇਰੇ ਵਾਸਤੇ।
ਗੱਲ ਸੁਣਦੇ ਹੋ ਜੀ ਮੇਰੀ?
ਹਾਂਜੀ, ਦੱਸੋ।
ਜੇ ਤੁਸੀਂ ਆਪਣੀ ਅੱਜ ਇੱਕ ਧੀ ਵੀ ਰੱਖੀ ਹੁੰਦੀ, ਆਪਣਾ ਉਹਦੇ ਸਿਰ ਤੇ ਟਾਈਮ ਪਾਸ ਵਧੀਆ ਹੋ ਜਾਂਦਾ।
ਤੂੰ ਇਹੋ ਜਿਹੀਆਂ ਗੱਲਾਂ ਕਾਹਨੂੰ ਛੇੜੀ ਜਾਂਦੀ ਆ? ਬਹੁਤ ਦੁੱਖ ਦਿੰਦੇ ਨੇ ਮੈਨੂੰ ਉਹ ਸਮੇਂ। ਮੈਡਮ, ਆ ਮਾੜੀ ਜਿਹੀ ਗੱਲ ਸੁਣ।
ਹਾਂਜੀ, ਦੱਸੋ।
ਆ ਰਿਪੋਰਟ ਪੜ੍ਹ ਆਪਣੀ। ਚੱਜ ਨਾਲ ਖੋਲ ਲਾ, ਆਹ ਦੇਖ ਲੈ, ਪੜ੍ਹ ਲੈ ਰਿਪੋਰਟ, ਆਹ ਦੇਖ ਲੈ ਤੇਰੀ ਰਿਪੋਰਟ।
ਫਿਰ ਇਹਦੇ ਵਿੱਚ ਮੇਰਾ ਕੀ ਕਸੂਰ ਹੈ ਜੀ?
ਆ ਹੁਣ ਮੇਰਾ ਕਸੂਰ ਇਹਦੇ ਵਿੱਚ? ਮੈਂ ਇਕੱਲਾ ਕਸੂਰਵਾਰ ਹੋ ਗਿਆ ਇਹਦੇ ਵਿੱਚ? ਇੱਕ ਗੱਲ ਸੁਣ ਲੈ ਮੇਰੀ ਧਿਆਨ ਨਾਲ, ਮੈਂ ਸੱਤ ਭੈਣਾਂ ਪਹਿਲਾਂ ਕਿਹੜੇ ਹੀਲੇ ਵਿਆਹ ਕੇ ਤੋਰੀ ਨਾ, ਉਹ ਮੈਨੂੰ ਪਤਾ ਹੈ ਜਾਂ ਉਹ ਮੇਰੇ ਰੱਬ ਨੂੰ ਪਤਾਗਾ। ਜੇ ਅੱਠਵੀਂ ਪੈਦਾ ਹੋ ਗਈ ਨਾ, ਮੈਥੋਂ ਬੁਰਾ ਕੋਈ ਨਹੀਂ। ਇਹ ਅੱਕ ਦਾ ਬੂਟਾ ਮੈਂ ਘਰੇ ਨਹੀਂ ਲੱਗਣ ਦੇਣਾ।
ਮੇਰੇ ਸੋਹਣੇ ਪੁੱਤ, ਕਿੰਨੇ ਸੋਹਣੇ ਪੁੱਤ ਨੇ ਨੀ ਮੇਰੀ ਲਾਡੋ ਰਾਣੀ, ਕਿੰਨੀਆਂ ਪਿਆਰੀਆਂ ਬੱਚੀਆਂ ਨੇ। ਪਤਾ ਨਹੀਂ ਰੱਬ ਕਦੋਂ ਖੁਸ਼ੀਆਂ ਨਾਲ ਝੋਲੀ ਭਰੂਗਾ।
ਡੈਡੀ ਖੁਸ਼ ਆ ਮੈਨੂੰ ਮਾਰ ਕੇ? ਮੇਰਾ ਕੀ ਕਸੂਰ ਸੀ?
ਹੇ ਸੱਚੇ ਪਾਤਸ਼ਾਹ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਮੈਂ ਮੇਰੀ ਧੀ ਦਾ ਕੁੱਖ 'ਚ ਕਤਲ ਕਰਤਾ। ਹੇ ਵਾਹਿਗੁਰੂ, ਬਖਸ਼ ਲੈ ਮੈਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਾਈ ਯਾਰ, ਤੇਜੋ ਦਾਈ ਕੇ ਘਰੇ ਜਾਣਾ ਯਾਰ, ਇੱਧਰ ਦੱਸੋ।
ਬਈ ਹਾਂ, ਉਹਦੇ ਘਰ ਪਹਿਲਾ ਘਰ ਛੱਡ ਕੇ ਦੂਜਾ ਘਰ ਹੈ।
ਉਧਰ ਹੀ ਹੈ ਜੀ?
ਹਾਂ, ਇੱਧਰ ਇੱਧਰ ਵਗ ਜਾ।
ਠੀਕ ਹੈ ਜੀ।
ਆ ਮਾਤਾ ਘਰੀ ਮਿਲ ਗਈ, ਚੱਲ ਸ਼ੁਕਰ ਹੈ। ਅਸੀਂ ਕਾ ਮਾਤਾ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਹੋ ਜੀ?
ਹਾਂ, ਠੀਕ ਠਾਕ। ਹਾਂ ਪੁੱਤ, ਕੀ ਕੰਮ ਆਇਆ ਹੋ?
ਮਾਤਾ ਕੰਮ ਆਇਆ ਸੀ ਥੋੜਾ ਜਿਹਾ ਤੇ ਅਸੀਂ ਜਾਣਕਾਰੀ ਲੈਣੀ ਸੀ ਤੋਂ।
ਲੈ ਪੁੱਤਾ,
ਕੋਈ ਨਾ ਮਾਤਾ, ਬਹਿ ਜਾਣਾ ਮੈਂ।
ਅਸੀਂ ਆਉਨੇ ਆ।
ਕੋਈ ਨਾ ਮਾਤਾ। ਹਾਂ ਮਾਤਾ, ਜਾਈਏ ਹੁਣ ਅਸੀਂ?
ਹਾਂ, ਜਾਓ ਬੇਟਾ।
ਹੈਗੀ ਆ ਮਾਤਾ ਕੋਈ ਆਸ ਹੁਣ?
ਨਾ ਨਾ, ਕੋਈ ਆਸ ਨਹੀਂ ਹੈਗੀ।
ਤਾਂ ਚੰਗਾ ਜੀ।
ਹਾਂ।
ਚਲੋ ਠੀਕ ਹੈ ਜੀ।
ਚੰਗਾ ਭਾਈ।
ਮੈਡਮ।
ਹਾਂਜੀ, ਦੱਸੋ।
ਤੂੰ ਮੇਰੀ ਇੱਕ ਗੱਲ ਸੁਣ, ਜੇ ਮੇਰੀ ਗੱਲ ਮੰਨਦੀ ਆ ਨਾ, ਆਪਾਂ ਆਖਰੀ ਵਾਰ ਗੁਰੂ ਘਰ ਬਾਅਦ ਚੱਲਦੇ ਹਾਂ, ਠੀਕ ਹੈ? ਪਰਮਾਤਮਾ ਦੇ ਘਰੋਂ ਅੱਜ ਤੱਕ ਕੋਈ ਖਾਲੀ ਨਹੀਂ ਮੁੜਿਆ। ਤੂੰ ਮੇਰੀ ਆਖਰੀ ਵਾਰ ਗੱਲ ਸੁਣ ਲੈ।
ਬਸ ਮੈਂ ਨਹੀਂ ਜਾਣਾ ਜੀ, ਬਹੁਤ ਹੋ ਗਿਆ।
ਮੇਰੀ ਆਖਰੀ ਵਾਰ ਗੱਲ ਮੰਨ ਲੈ।
ਨਾ।
ਮੈਥੋਂ ਤਾਂ ਜਿਹੜੀ ਗਲਤੀ ਹੋ ਗਈ ਹੋ ਗਈ। ਹੇ ਪਰਮਾਤਮਾ, ਇਹੋ ਜਿਹੀ ਗਲਤੀ ਕਿਸੇ ਤੋਂ ਨਾ ਕਰਵਾਈਂ।
ਸਤਿ ਸ਼੍ਰੀ ਅਕਾਲ ਜੀ, ਬੈਠੋ। ਹਾਂਜੀ।
ਸਰ, ਉਹਦੇ ਵਾਸਤੇ ਦੀ ਕੋਈ ਹੈਗੀ ਹੈ ਗੁੰਜਾਇਸ਼ ਸਰ?
ਅਹ ਵੀਰੇ ਯਾਰ, ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਥੋੜੀ ਮੋਟੀ ਸ਼ਰਮ ਪੱਲੇ ਹੈਗੀ ਆ?
ਹਾਂਜੀ ਸਰ। ਕਿੱਦਾਂ ਸਰ?
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਬਹੁਤ ਵਾਰੀ ਅਬੋਰਸ਼ਨ ਕਰ ਕਰਵਾ ਚੁੱਕੇ ਹੋ, ਠੀਕ ਹੈ? ਤੇ ਉਹਦੇ ਕਰਕੇ ਹੁਣ ਤੁਹਾਡੇ ਜਿਹੜੀ ਵਾਈਫ ਨੇ ਨਾ ਕਦੇ ਮਾਂ ਨਹੀਂ ਬਣ ਸਕਦੀ।
ਅੱਛਾ।
ਯਾਰ, ਇਹ ਗੱਲਾਂ ਤੁਹਾਨੂੰ ਸਮਝ ਕਿਉਂ ਨਹੀਂ ਆਉਂਦੀਆਂ ਹੈਗੀਆਂ?
ਸਰ, ਗਲਤੀ ਹੋ ਗਈ, ਫਿਰ ਹੁਣ ਕੀ ਕਰ ਸਕਦੇ ਹਾਂ?
ਹੁਣ ਕੁਝ ਨਹੀਂ ਹੋ ਸਕਦਾ ਵੀਰੇ। ਤੇ ਇੱਕ ਗੱਲ ਹੈ ਵੀ ਹੁਣ ਇਹੀ ਚੰਗਾ ਹੋਊਗਾ ਵੀ ਤੁਸੀਂ ਇੱਥੇ ਨਾ ਆਓ, ਠੀਕ ਹੈ? ਮੇਰੇ ਹੱਥ ਖੜੇ ਨੇ।
ਠੀਕ ਹੈ।
ਇੱਕ ਚੀਜ਼ ਜ਼ਰੂਰ ਧਿਆਨ 'ਚ ਰੱਖੋ, ਚਾਹੇ ਮੁੰਡਾ ਚਾਹੇ ਕੁੜੀ, ਰੱਬ ਦੀ ਦੇਣ ਹੁੰਦੀ ਆ। ਤੁਸੀਂ ਉਹਨਾਂ ਬਾਰੇ ਸੋਚੋ ਜਿਨ੍ਹਾਂ ਨੂੰ ਨਹੀਂ ਮਿਲਦੀ ਔਲਾਦ, ਠੀਕ ਹੈ?
ਠੀਕ ਹੈ
ਤੁਸੀਂ ਰੱਬ ਦੀਆਂ ਦਿੱਤੀਆਂ ਚੀਜ਼ਾਂ ਨੂੰ ਤੁਸੀਂ ਗਵਾ ਰਹੇ ਹੋ ਯਾਰ।
ਸਰ। ਮੈਂ ਕਹਿੰਦਾ ਸੀ ਜੇ ਮਾੜੀ ਮੋਟੀ ਕੋਈ ਹੋ ਜਾਂਦਾ ਹੱਲ।
ਓ ਯਾਰ, ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ ਗਾ? ਤੁਹਾਨੂੰ ਕਿਉਂ ਨਹੀਂ ਸਮਝ ਆਉਂਦੀ ਹੈਗੀ? ਕਿੰਨੇ ਕੁ ਵਾਰੀ ਮੈਂ ਤੁਹਾਨੂੰ ਕਹਾਂ?
ਸਰ, ਹੁਣ ਗਲਤੀ ਹੋ ਗਈ।
ਕੁਛ ਨਹੀਂ ਹੋ ਸਕਦਾ ਹੁਣ।
ਜਮਾਂ ਹੀ।
ਜਿਹੜਾ ਤੁਸੀਂ ਕੰਮ ਕਰ ਚੁੱਕੇ ਹੋ, ਉਹਦਾ ਕੋਈ ਹੱਲ ਹੈ ਹੀ ਨਹੀਂ। ਇਹ ਗੱਲ ਤੁਸੀਂ ਧਿਆਨ 'ਚ ਧਿਆਨ ਨਾਲ ਸਮਝ ਲਓ।
ਠੀਕ ਹੈ ਸਰ।
ਕੁਛ ਵੀ ਨਹੀਂ। ਹੁਣ ਤੁਸੀਂ ਕਹਿ ਰਹੇ ਸੀ ਨਾ ਵੀ ਮੁੰਡੇ ਦੀ ਤਾਂਘ 'ਚੋਂ ਤੁਸੀਂ, ਠੀਕ ਹੈ? ਉਹ ਭੁੱਲ ਜਾਓ, ਤੁਸੀਂ ਗਵਾ ਚੁੱਕੇ ਹੋ ਸਾਰਾ ਕੁਛ।
ਹਾਂਜੀ ਸਰ।
ਉਹ ਜੋ ਮਿਲਦਾ ਸੀ ਰੱਬ ਤੋਂ, ਉਹ ਵੀ ਤੁਸੀਂ ਹੱਥੋਂ ਗਵਾ ਲਿਆ।
ਹੁਣ ਕੋਈ ਫਿਰ ਹੁਣ ਸਰ?
ਹੁਣ ਕੁਛ ਨਹੀਂ। ਦੇਖੋ ਵੀਰੇ, ਮੇਰੇ ਹੱਥ ਬੰਨਿਆ ਹੁਣ ਹੁਣ ਤੁਸੀਂ ਜਾ ਸਕਦੇ ਹੋ, ਕੋਈ ਹੱਲ ਨਹੀਂ ਇਹਦਾ। ਪਹਿਲਾਂ ਹੀ ਬਹੁਤ ਕੁਛ ਕਰਵਾ ਚੁੱਕੇ ਹੋ। ਇਹ ਗੱਲਾਂ ਦਾ ਅੱਗੇ ਤੋਂ ਧਿਆਨ ਰੱਖੋ ਥੋੜਾ ਮੋਟਾ। ਹੁਣ ਤਾਂ ਵੈਸੇ ਫਾਇਦਾ ਹੀ ਨਹੀਂਗਾ ਤੁਹਾਡਾ।
ਠੀਕ ਹੈ।
ਜਾ ਸਕਦੇ ਹੋ, you can go.
ਠੀਕ ਹੈ।
ਆ ਜਾ ਪੁੱਤ, ਮੱਥਾ ਟੇਕ ਕੇ ਆਈਏ।
ਮੈਂ ਨਹੀਂ ਜਾਣਾ ਮਾਂ ਕਿਤੇ, ਮੈਨੂੰ ਕਿਸੇ ਚੀਜ਼ ਤੇ ਵਿਸ਼ਵਾਸ ਨਹੀਂ ਰਿਹਾ ਹੈਗਾ ਹੁਣ।
ਨਹੀਂ ਪੁੱਤ, ਆ ਜਾ ਪੁੱਤ, ਚੱਲੀਏ।
ਨਹੀਂ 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 ਮਾਂ, ਪਰਾਂ ਲੈ ਜਾ ਇਹਨੂੰ।
ਨਹੀਂ ਨਹੀਂ, ਆ ਜਾ।
ਮੈਂ ਮੈਂ ਕਿਤੇ ਨਹੀਂ, ਮੈਂ ਕਿਤੇ ਨਹੀਂ ਜਾਣਾ ਚਾਹੁੰਦਾ, ਤੂੰ ਪਰਾਂ ਹੋਇਆ ਮਾਂ, ਮੈਂ ਜਾਂਦਾ ਨਹੀਂ ਕਿਤੇ।
ਨਹੀਂ ਪੁੱਤ, ਆ ਆ ਜਾ।
ਨਹੀਂ ਨਹੀਂ, ਮੈਂ ਨਹੀਂ ਜਾਂਦਾ ਹੈਗਾ। ਨਾ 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 ਨਾ, ਮੈਂ ਜਾਂਦਾ ਨਹੀਂ ਕਿਤੇ।
ਚੱਲ ਤੂੰ ਮੋਟਰਸਾਈਕਲ ਤੇ ਛੱਡ ਕੇ।
ਬਸ ਮੈਨੂੰ ਕਿਸੇ ਚੀਜ਼ ਤੇ ਵਿਸ਼ਵਾਸ ਨਹੀਂ ਰਿਹਾ, ਮੈਂ ਜਾਣਾ ਨਹੀਂ ਹੈਗਾ।
ਕਾਹਤੋਂ ਰੋਈ ਜਾਨਾ? ਮੈਂ ਵੀ ਨੀ ਦਿਲ ਹੌਲਾ ਕਰਦੇ ਹੁੰਦੇ।
ਮਰ ਗਈ ਧੀ ਦਾ ਧੀ ਗੋ ਬੇਟਾ।
ਕੋਈ ਨਾ ਪੁੱਤ, ਫਿਰ ਕਰਮਾਂ 'ਚ ਲਿਖਿਆ ਹੋਇਆ ਸੀ। ਆਏ ਵੀ ਨੀ ਦਿਲ ਹੌਲਾ ਕਰਦੇ ਹੁੰਦੇ। ਬਸ ਬਸ ਬਸ।
ਸ਼ਾਇਦ ਮੈਨੂੰ ਰੱਜ ਰੱਬ ਅੱਜ ਇਸ ਗੱਲ ਦੀ ਸਜ਼ਾ ਦੇ ਰਿਹਾ ਹੈਗਾ। ਮੈਂ ਤਾਂ ਕਸੂਰਵਾਰ ਹੈਗੀ ਹੈਗਾ ਸੀ, ਮੈਂ ਤਾਂ ਉਹਦੀ ਮਾਂ ਭੋਲੀ ਭਾਲੀ ਨੂੰ ਵੀ ਗੁਨਾਹ ਕਰਨ ਚ ਸ਼ਾਮਲ ਕਰ ਲਿਆ ਵਿਚਾਰੀ ਨੂੰ। ਰੱਬਾ ਚੱਕ ਲਾ ਮੈਨੂੰ, ਮੈਂ ਗੁਨਾਹਗਾਰ ਆ ਮੇਰੀ ਧੀ ਦਾ। ਸ਼ਾਇਦ ਰੱਬ ਮੈਨੂੰ ਇਸੇ ਕਰਕੇ ਕਿਸੇ ਬੱਚੇ ਦਾ ਮੂੰਹ ਨਹੀਂ ਦਿਖਾ ਰਿਹਾ।
ਚੱਲ ਹੁਣ ਮੈਨੂੰ ਮਾਫ਼ ਕਰ ਦੇ, ਮੈਂ ਤੇਰਾ ਗੁਨੇਗਾਰ ਹਾਂ।